ਹਾਂਜੀ ਦੋਸਤੋ, ਅੱਜ ਜਿਹੜੀ ਫੇਰ ਆਪਾਂ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਕੋਟ ਫੱਤਾ ਬਾਈ ਅਮਨਦੀਪ ਦੇ ਘਰੋਂ ਆਪਾਂ ਇੱਕ ਚੰਗੇ ਵਜਨ ਵਾਲੀ ਆਪਾਂ ਮੱਝ ਦਿਖਾ ਰਹੇ ਹਾਂ। ਦੁੱਧ ਵੀ ਬਾਈ ਕਹਿੰਦਾ ਵੀ ਪਿਛਲੇ ਸੂਏ ਚੰਗਾ ਕੱਢਿਆ, ਸਿੰਗ ਖੁੱਲਾ ਗੋਲ ਹੈ, ਥਣਲੇ ਵੀ ਦੀ ਮਿੱਤਰੋ ਪੂਰੀ ਸਾਫ਼ ਹੈ। ਤੇ ਜਿਹੜੇ ਵੀ ਵੀਰ ਭਰਾ ਨੂੰ ਕੋਈ ਚੰਗੇ ਦੁੱਧ ਵਾਲੀ ਮੱਝ ਦੀ ਲੋੜ ਹੋਵੇ ਤਾਂ ਕਰ ਸਕਦੇ ਹੋ ਮਿੱਤਰੋ ਸੰਪਰਕ। ਹਜੇ ਮੇਰਾ ਅੰਦਾਜ਼ਾ ਵੀ ਘੱਟੋ ਘੱਟ 5-4 ਦਿਨ ਸੂਣ ਦੇ ਵਿੱਚ ਬਾਕੀ ਨੇ, ਪਹਿਲਾਂ ਮਗਰੋਂ ਪਸ਼ੂ ਕਦੋਂ ਵੀ ਸੂ ਸਕਦਾ। ਹਵਾਨਾ ਵੀ ਬਹੁਤ ਸੋਹਣਾ ਤਿਆਰ ਕੀਤਾ ਤੇ ਥਣ ਵੀ ਮਿੱਤਰੋ ਚੰਗਾ। ਧੱਕ ਜ਼ਰੂਰ ਥੋੜੀ ਜਿਹੀ ਲੇਵੇ ਦੀ ਅੱਗੇ ਨੂੰ ਆ, ਕਿਉਂਕਿ ਆਪਣਾ ਫਰਜ਼ ਬਣਦਾ ਹਰ ਚੀਜ਼ ਦੱਸਣ ਦਾ। ਤੇ ਦੁੱਧ ਫਿਰ ਆਪਾਂ ਕਹਿੰਦੇ ਵੀ ਚੰਗਾ ਕੱਢਿਆ। ਕਰਦੇ ਆ ਬਾਈ ਦੇ ਨਾਲ ਗੱਲਬਾਤ, ਪੂਰੀ ਡਿਟੇਲ ਬਾਈ ਤੋਂ ਹੀ ਲਵਾਂਗੇ ਵੀ ਕਿੰਨਾ ਦੁੱਧ ਕੱਢਿਆ, ਕੀ ਇਹਦਾ ਰੇਟ ਹੈ। ਹਾਂਜੀ ਬਾਈ ਜੀ ਅਮਨਦੀਪ, ਕੀ ਹਾਲ ਚਾਲ ਹੈ?
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।
ਠੀਕ ਹੈ ਸਿਹਤਾਂ ਜੀ?
ਹਾਂਜੀ ਹਾਂ, ਠੀਕ ਹੈ ਜੀ।
ਪਿੰਡ ਹੈਗਾ ਕੋਟ ਫੱਤਾ ਤੇ ਜ਼ਿਲ੍ਹਾ ਬਠਿੰਡਾ।
ਹਾਂਜੀ, ਜ਼ਿਲ੍ਹਾ ਬਠਿੰਡਾ ਜੀ। ਹਾਂਜੀ।
ਇਹ ਕੋਟ ਫੱਤੇ ਦੇ ਨੇੜੇ ਤੇੜੇ ਕਿਹੜੇ ਕਿਹੜੇ ਪਿੰਡ ਆ? ਕਈ ਵਾਰ ਦੂਰੋਂ ਕੋਈ ਬੰਦਾ ਚੱਲ ਗਿਆ।
ਇੱਧਰ ਭੁੱਚੋ ਵਾਲੀ ਸਾਈਡ ਤਾਂ ਸੋਖਾਨਾ ਰਹਿ ਗਿਆ ਜੀ, ਚੱਕ ਰਾਮ ਸਿੰਘ ਵਾਲਾ ਰਹਿ ਗਿਆ ਜੀ।
ਓਕੇ ਜੀ।
ਇੱਧਰੋਂ ਬਠਿੰਡੇ ਕੰਨੀ ਆਉਣਾ ਤਾਂ ਕੋਟ ਸ਼ਮੀਰ, ਕੋਟ ਫੱਤਾ ਜੀ।
ਕੋਟ ਫੱਤਾ ਤੇ ਕੋਟ ਸਮੀਰ ਹੈ ਨਾ, ਮੇਨ ਰੋਡ ਤੇ ਹੀ ਆ ਪਿੰਡ ਹੈ ਨਾ?
ਹਾਂਜੀ ਹਾਂ, ਹਾਂਜੀ ਹਾਂ। ਮੇਨ ਰੋਡ ਤੇ ਜੀ, ਬਠਿੰਡੇ ਤੋਂ ਮਾਨਸਾ ਰੋਡ ਤੇ ਪਿੰਡ ਹੈ ਜੀ।
ਓਕੇ।
ਹਾਂਜੀ।
ਹੁਣ ਇਹਦਾ ਸੂਆ ਮੰਨ ਲਾ ਵੀ ਮੇਰਾ ਅੰਦਾਜ਼ਾ ਵੀ ਘੱਟੋ ਘੱਟ ਚੌਥਾ ਹੋਣਾ।
ਚੌਥਾ ਸੂਆ ਜੀ।
ਠੀਕ ਹੈ। ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ?
ਰਹਿੰਦੇ ਜੀ 5-7 ਦਿਨ ਮੰਨ ਲਓ ਸੂਣ ਦੇ ਜੀ।
5-7 ਦਿਨ।
ਹਾਂਜੀ ਹਾਂ।
ਸਹੀ ਇਹਨੇ ਦੁੱਧ ਕਿੰਨਾ ਕੱਢਿਆ ਵਾ ਸਹੀ?
ਇਹਨੇ 14 ਕਿਲੋ ਦੁੱਧ ਦਿੱਤਾ ਜੀ, 14-15 ਕਿਲੋ ਆਮ ਨਾਰਮਲ ਸੇਵਾ ਦੇ 14 ਕਿਲੋ ਦੁੱਧ ਦਿੱਤਾ ਜੀ।
14 ਹੀ।
ਹਾਂਜੀ ਹਾਂ, ਬੁੜੀਆਂ ਹੀ ਚੋਂਦੀਆਂ ਸੀ ਆਪਣੇ ਘਰੇ, 7-7 ਕਿਲੋ ਲੰਘ।
ਠੀਕ ਹੈ। ਸਿਮਣ ਲੱਗਿਆ ਵਾ ਕਿ ਸਾਹਣ ਤੋਂ ਹੈ?
ਨਹੀਂ, ਆਮ ਘਰੇਲੂ ਸਾਹਣ ਤੋਂ ਹੀ ਬਣੀ ਹੋਈ ਹੈ।
ਠੀਕ ਹੈ, ਘਰੇਲੂ ਸਾਹਣ ਤੋਂ ਮਿੱਤਰੋ ਕ੍ਰੋਸ ਕਰਾਈ ਵੀ ਹੈ। 14 ਲੀਟਰ ਬਾਈ ਕਹਿੰਦਾ ਵੀ ਦੁੱਧ ਕੱਢਿਆ ਵਾ। ਦਿਨ ਲੈ ਜੂ ਹਜੇ ਹਫਤਾ?
ਦੇਖੋ ਜੀ, ਲੈ ਵੀ ਸਕਦੀ ਹੈ, ਨਹੀਂ ਵੀ, ਕਈ ਵਾਰੀ ਪਸ਼ੂ ਦਾ ਕੀ ਪਤਾ ਹੁੰਦਾ ਜੀ।
ਠੀਕ ਹੈ, ਹਜੇ ਊਂ ਵੈਸੇ ਪੁੜੇ ਤੋੜੇ ਨਹੀਂ ਤੇ ਘੱਟੋ ਘੱਟ ਮੇਰਾ ਅੰਦਾਜ਼ਾ 2-3 ਦਿਨ ਤਾਂ ਲਊ ਲਊ, ਹੋ ਸਕਿਆ ਵੱਧ ਘੱਟ ਵੀ ਲੈ ਜੇ।
ਹਾਂ। ਹਾਂਜੀ ਹਾਂ।
ਤੋਰੋ ਜੀ ਇੱਕ ਵਾਰੀ। 14 ਲੀਟਰ ਬਾਈ ਕਹਿੰਦਾ ਵੀ ਨੋਰਮਲ ਸੇਵਾ ਤੇ ਦੁੱਧ ਕੱਢਿਆ ਵਾ ਤੇ ਚੌਥੇ ਸੂਏ ਨੇ ਸੂਣਾ। ਹਵਾਨਾ ਫਿਰ ਆਪਾਂ ਕਹਿੰਦੇ ਬਹੁਤ ਸੋਹਣਾ ਬਣਾਇਆ ਵਾ ਤੇ ਵਜਨ ਵੀ ਚੰਗਾ। ਘਰੇਲੂ ਇਹ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ। ਬਾਈ ਕਹਿੰਦੇ ਵੀ ਵੈਸੇ ਤਾਂ ਸਾਡਾ ਜਿਹੜਾ ਫਾਰਮ ਹੈ ਗਾਵਾਂ ਦਾ, ਪਰ ਦੁੱਧ ਪੀਣ ਦੀ ਖਾਤਰ ਇੱਕ ਦੋ ਪਸ਼ੂ ਹੀ ਰੱਖਦੇ ਆ ਤੇ ਜਦੋਂ ਤੋਕੜ ਇੱਕ ਲਿਆਉਣੇ ਆ, ਜਦੋਂ ਉਹ ਤੋਕੜ ਜਾਂ ਫੜ ਜਾਂਦੀ ਹੈ, ਕਹਿੰਦੇ ਬਾਅਦ 'ਚ ਅਸੀਂ ਹੋਰ ਲਿਆਉਣੇ ਆ। ਵੀ ਘਰੇ ਪੀਣ ਦੀ ਖਾਤਰ ਕਹਿੰਦੇ ਵੀ ਇੱਕ ਜੋ ਦੋ ਪਸ਼ੂ ਰੱਖਦੇ ਆ। ਹੁਣ ਕਹਿੰਦੇ ਬਾਈ ਕਹਿੰਦੇ ਵੀ ਆ ਪਿਛਲੀ ਮੰਡੀ ਤੋਂ ਲਿਆਂਦੀ ਹੈ। ਹਵਾਨਾ ਫੇਰ ਆਪਾਂ ਕਹਿੰਦੇ ਬਹੁਤ ਸੋਹਣਾ। ਤੇ ਹਾਂਜੀ ਬੰਦ, ਬਸ ਕੋਈ ਨਹੀਂ, ਬੰਦ ਬੰਦ। ਰੇਟ ਫਿਰ ਜਾਇਜ਼ ਜਾਇਜ਼ ਕੀ ਕਰਤਾ ਜੀ?
ਰੇਟ ਇਹਦਾ 1.35 ਹੈ।
ਮਾਣ ਤਾਣ ਥੋੜਾ ਘਣਾ?
ਹਾਂ, ਕਰ ਦਾਂਗੇ ਜੀ ਇਹਦਾ ਮਾਨ ਤਾਨ ਮੌਕੇ ਤੇ।
ਠੀਕ ਹੈ। ਤੇ ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ 94646 66046, 66046।
94646 66046।
ਹਾਂਜੀ।
ਪਿੰਡ ਹੈਗਾ ਇਹ ਕੋਟ ਫੱਤਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ।
ਕੋਟ ਫੱਤਾ ਜੀ। ਹਾਂ।
ਸੋ 14 ਲੀਟਰ ਬਾਈ ਕਹਿੰਦਾ ਵੀ ਫੇਰ ਆਪਾਂ ਕਹਿੰਦੇ ਵੀ ਤੀਜੇ ਸੂਏ ਦੁੱਧ ਕੱਢਿਆ, 2-4 ਦਿਨ ਸੂਣ ਦੇ ਵਿੱਚ ਬਾਕੀ ਨੇ। ਸਿੰਗ ਜ਼ਰੂਰ ਖੁੱਲਾ, ਵਜਨ ਚੰਗਾ ਤੇ ਚੰਗੀ ਸਮੀ ਵੀ ਆ। ਤੇ ਜੇਕਰ ਕਿਸੇ ਵੀ ਵੀਰ ਨੇ ਮਿੱਤਰੋ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ 98724 82124।